ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਦੇਖੋ ਧੁੰਦ ਪੈ ਰਹੀ। ਅੱਜ ਹੈਗਾ ਜੀ ਦਿਨ ਸ਼ੁੱਕਰਵਾਰ ਤੇ 3 ਜਨਵਰੀ, 11, 11:30 ਦਾ ਟਾਈਮ ਆ। ਆਪਣੇ ਪਸ਼ੂ ਕੱਖ ਪੱਠਾ ਖਾ ਕੇ ਬਹਿ ਗਏ ਤੇ ਪਾਣੀ ਹਜੇ ਇਹਨਾਂ ਨੇ ਨਹੀਂ ਪੀਤਾ। ਆਪਾਂ ਤਾਂ ਧੋਤਾ ਸੀ ਸੁਬਾਹ, ਤੇ ਵੈਸੇ ਇਹਨਾਂ ਦੀ ਠੰਡ ਕਰਕੇ ਆਪਾਂ ਆਪਦੇ ਤੋਂ ਜ਼ਿਆਦਾ ਕੇਅਰ ਕਰਦੇ ਹੁੰਦੇ ਹਾਂ ਇਹਦੀ। ਆਪਾਂ ਤੁਹਾਨੂੰ ਦੱਸਦੇ ਹੁੰਦੇ ਹਾਂ ਵੀ ਆਪਦਾ ਫਿਕਰ ਹੋਵੇ ਨਾ ਹੋਵੇ, ਪਸ਼ੂਆਂ ਦਾ ਪਹਿਲਾਂ ਹੋ ਜਾਂਦਾ। ਫਿਰ ਆਪਾਂ ਇਹਨਾਂ ਨੂੰ ਪਾਤੀ ਸੀ ਧੂਈ ਤੇ ਵਧੀਆ ਬਹਿ ਗਏ, ਮੈਟ ਵੀ ਸੁੱਕ ਗਏ ਧੂਈ ਦੇ ਸੇਕ ਨਾਲ। ਆਹ ਧੂਈ ਹਜੇ ਵੀ ਮਾੜੀ ਮੋਟੀ ਗਰਮ ਹੈਗੀ ਆ, ਝੱਗ ਹੈਗੀ ਆ। ਤੇ ਆਪਾਂ ਕਰਨੀ ਸੀ ਤੁਹਾਡੇ ਨਾਲ ਇੱਕ ਜਾਣਕਾਰੀ ਸ਼ੇਅਰ ਥੋੜ੍ਹੀ ਜਿਹੀ, ਜੇ ਤੁਹਾਨੂੰ ਚੰਗੀ ਲੱਗੀ ਤਾਂ, ਕਿਉਂਕਿ ਹੈ ਨਾ ਵੀ ਸਾਰੇ ਭੈਣ ਭਰਾ ਕਹਿ ਦਿੰਦੇ ਅਸੀਂ ਤੁਹਾਡੀ ਰੀਸ ਨਾਲ ਪਸ਼ੂ ਰੱਖਣ ਲੱਗੇ ਹਾਂ। ਤੇ ਆਪਾਂ ਤਾਂ ਕਹਿੰਦੇ ਹੈ ਨਾ ਜੇ ਸਾਡਾ ਭਲਾ ਵੀ ਕਿਸੇ ਗੱਲ ਤੋਂ ਹੋਇਆ ਤਾਂ ਤੁਹਾਡਾ ਵੀ ਹੋਵੇ, ਕਿਉਂਕਿ ਜੀ ਕਹਿੰਦੇ ਆ ਨਾ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਜੇ ਆਪਾਂ ਕਿਸੇ ਦਾ ਭਲਾ ਚਾਹਾਂਗੇ ਤਾਂ ਹੀ ਆਪਦਾ ਹੋਊ। ਤੇ ਉਹ ਜਾਣਕਾਰੀ ਇਹ ਆ ਵੀ ਹੈ ਨਾ ਵੀ ਇਹਨਾਂ ਕਈ ਵਾਰੀ ਸੀ ਮੈਨੂੰ ਕਈ ਵਾਰ ਕੀ, ਹੁਣ ਤਾਂ ਲਗਭਗ ਸਾਰਿਆਂ ਦੇ ਪਸ਼ੂ ਹੀ ਐਵੇਂ ਕਰਦੇ ਆ ਵੀ ਵਾਰ-ਵਾਰ ਰਿਪੀਟ ਹੋ ਰਹੇ ਆ, ਨਹੀਂ ਰਹਿੰਦੇ। ਤੇ ਹੈ ਨਾ ਰੋਜ਼-ਰੋਜ਼ ਕਿਹੜਾ ਵੀ AI ਕਰਵਾਉਣੀ ਸੌਖੀ ਆ, ਕਿਉਂਕਿ ਸਾਡੇ ਆਹ ਮੱਝ ਦੀ ਅਸੀਂ ਵੀ ਦੋ ਵਾਰੀ ਟੀਕਾ ਭਰਾਇਆ ਇਹਦੇ, 800-800 ਦੇ ਦੋ ਵਾਰੀ ਨਵਾਬ ਦੇ ਭਰਾਏ ਸੀਗੇ ਤੇ ਇਹ ਨਹੀਂ ਰਹੀ ਫਿਰ। ਤੇ ਫਿਰ ਆਪਾਂ ਨੇ ਜਿਹੜਾ ਤਰੀਕਾ ਅਪਣਾਇਆ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਪਾਂ ਵੀਡੀਓ ਵੀ ਦੇਖੀ ਸੀ ਤੇ ਆਪਾਂ ਨੂੰ ਜੀ ਆਪਣੇ ਰਿਸ਼ਤੇਦਾਰਾਂ ਨੇ ਵੀ ਦੱਸਿਆ ਸੀ, ਕਹਿੰਦੇ ਜਦੋਂ ਪਸ਼ੂ ਤਾਰਾਂ ਦਿੰਦਾ ਹੈ ਨਾ ਤਾਂ ਵੀ ਆਪਾਂ ਮਤਲਬ ਕਿ ਜਿੱਥੇ AI ਕਰਵਾਉਣੀ ਹੁੰਦੀ ਆ ਉਸ ਤੋਂ ਇੱਕ ਦਿਨ ਪਹਿਲਾਂ ਤੇ ਵੀ ਦੋ ਮੁਸ਼ਕ ਕਪੂਰ ਦੀਆਂ ਟਿੱਕੀਆਂ ਤੇ ਦੋ ਫਰਨੈਲ ਦੀਆਂ ਗੋਲੀਆਂ ਪਸ਼ੂ ਨੂੰ ਦੇ ਦਿਓ, ਦੂਸਰੇ ਦਿਨ AI ਕਰਵਾਓ ਤੇ ਉਹਦੇ ਨਾਲ 100% ਰਿਜ਼ਲਟ ਵੀ ਪੋਜ਼ੀਟਿਵ ਹੀ ਆਉਂਦਾ। ਤੇ ਆਪਣਾ ਵੀ ਐਤਕੀ ਤਾਂ ਪੋਜ਼ੀਟਿਵ ਹੀ ਲੱਗਦਾ, ਫਿਰ ਦੇਖੋ। ਇਹ ਨਾ ਊਂ ਵੀ ਆਪਾਂ ਇੰਨੇ ਪੈਸੇ ਲਾ ਹੀ ਦਿੰਦੇ ਹਾਂ, ਚਲੋ ਜੀ ਹੁੰਦਾ ਤਾਂ ਪਰਮਾਤਮਾ ਦੇ ਹੱਥ 'ਚ ਆ ਨਾ ਸਭ ਕੁਛ, ਜਿਹੜਾ ਵੀ ਕੁਛ ਦੇਣਾ ਪਰਮਾਤਮਾ ਨੇ ਦੇਣਾ, ਪਰ ਆਪਾਂ ਕੋਸ਼ਿਸ਼ ਜ਼ਰੂਰ ਕਰ ਸਕਦੇ ਹਾਂ। ਕੋਸ਼ਿਸ਼ ਕਰਨ 'ਚ ਕੋਈ ਹਰਜ ਨਹੀਂ, ਕਿਉਂਕਿ 20-25 ਰੁਪਇਆਂ ਦੀ ਸਾਰੀ ਚੀਜ਼ ਹੁੰਦੀ ਆ, ਤੇ ਜੇ ਰਹਿ ਜੇ ਤਾਂ ਠੀਕ ਆ, ਨਹੀਂ ਤਾਂ ਫਿਰ ਆਪਾਂ ਹੈ ਨਾ ਫੇਰ ਵੀ ਤਾਂ ਵੀ ਦਵਾਈ ਧਰਾਉਂਦੇ ਹਾਂ ਪਸ਼ੂ ਦੇ। ਗੱਲ ਕਰ ਜੇ ਹੈ ਨਾ ਵੀ ਬਾਹਲੀਆਂ ਗੰਧਲੀਆਂ ਤਾਰਾਂ, ਫਿਰ ਤਾਂ ਬਈ ਜ਼ਿਆਦਾ ਇਨਫੈਕਸ਼ਨ ਆ, ਫਿਰ ਤੁਸੀਂ ਡਾਕਟਰ ਦੀ ਸਲਾਹ ਲਓ। ਤੇ ਜੇ ਤਾਰਾਂ ਚਿੱਟੀਆਂ ਪਾਣੀ ਵਰਗੀਆਂ ਨੇ, ਫਿਰ ਤੁਸੀਂ ਹੈ ਨਾ ਇਹ ਦੇ ਸਕਦੇ ਹੋ, 100% ਰਿਜ਼ਲਟ ਪੋਜ਼ੀਟਿਵ ਹੀ ਆਉਂਦਾ। ਆਪਣੇ ਰਿਸ਼ਤੇਦਾਰਾਂ ਨੇ ਵੀ ਅਜ਼ਮਾਇਆ ਇਹ, ਤੇ ਆਪਾਂ ਵੀ ਹੁਣ ਤਾਂ ਲੱਗਦਾ ਆਪਾਂ ਨੂੰ ਵੀ ਪੋਜ਼ੀਟਿਵ ਹੀ ਆ ਰਿਜ਼ਲਟ, ਤੇ ਤੁਸੀਂ ਜ਼ਰੂਰ ਦੇ ਕੇ ਦੇਖੋ।
ਤੇ ਦੇਖੋ ਸਾਡੇ ਪਸ਼ੂ ਕੰਮ ਵਧਾਉਂਦੇ, ਖੁਰਲੀ ਢਾਤੀ। ਇੱਥੋਂ ਲੈ ਕੇ ਬੈੜ ਤੋਂ ਇੱਥੋਂ ਤੱਕ ਸਾਰੀ ਹਿਲਾਈ ਬੈਠ ਮੱਝ ਤੱਕ ਦੇਖੋ ਦਿਖ ਰਹੀ ਆ। ਬਸ ਇੱਕ ਦੂਜੀ ਨਾਲ ਭਿੜਦੀਆਂ ਐਂ ਕਰੀ ਜਾਂਦੀਆਂ ਨੇ। ਤੇ ਇਹ ਬੈਠਾ ਆਪਣਾ ਗੱਗੂ ਸੁੱਤਾ ਪਿਆ, ਆਪਾਂ ਸਿੰਮਰ ਕੇ ਇਹਦੇ ਥੱਲੇ ਖਿਲਾਰਤੀ ਸੁੱਕ। ਆ ਵੀ ਬੈਠੀ ਆ। ਤੇ ਇਹ ਆਪਾਂ ਸਵੇਰੇ ਥਾਂ ਧੋਤਾ ਸੀ, ਆਪਾਂ 6 ਵਜੇ ਧੋ ਦਿੰਦੇ ਹੁੰਦੇ ਆ ਸਾਰਾ, ਧਾਰਾਂ ਧੂਰਾਂ ਚੋ ਕੇ ਤੇ ਗੋਹਾ ਸਿੱਟ ਕੇ 6 ਵਜੇ ਇਹ ਥਾਂ ਧੋ ਦਿੰਦੇ ਆਪਾਂ। ਆਹ ਦੇਖੋ, ਤੂੰ ਹੀ ਕਹੂੰਗਾ, ਆਪਾਂ ਤੁਹਾਨੂੰ ਦੱਸਦੇ ਹੁੰਦੇ ਨਾ, ਆਪਦੇ ਨਾਲ ਜ਼ਿਆਦਾ ਕੇਅਰ ਆਪਾਂ ਇਹਨਾਂ ਦੀ ਕਰਦੇ ਹਾਂ। ਤੇ ਇੱਕ ਕਿਸੇ ਦਾ ਕਮੈਂਟ ਆਇਆ ਸੀਗਾ, ਉਹ ਦੁਬਈ ਤੋਂ ਨੇ, ਉਹ ਵੀ ਕਹਿੰਦੇ ਸੀ ਮੈਨੂੰ ਬਹੁਤ ਵਧੀਆ ਲੱਗਿਆ ਵੀ ਤੁਹਾਡੀ ਵੀਡੀਓ ਦੇਖ ਕੇ, ਕਹਿੰਦੇ ਮੈਨੂੰ ਵੀ ਸ਼ੌਂਕ ਜ਼ਿਆਦੇ ਆ। ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਜਿਹੜੇ ਇੰਨੇ ਵੀ ਸਪੋਰਟ ਕਰਦੇ ਹੋ ਤੁਸੀਂ, ਵੀਡੀਓ ਨੂੰ ਪਿਆਰ ਦੇ ਰਹੇ ਹੋ। ਤੇ ਇੱਧਰ ਆਪਾਂ ਨੇ ਧਰੀ ਹੋਈ ਹੈ ਲੇਟੀ, ਹਜੇ ਇਹ 'ਚ ਖਲ ਪਾਉਣੀ ਹੈ ਤੇ ਛੋਲਿਆਂ ਦਾ ਛਿਲਕਾ ਪਾਉਣਾ, ਹਜੇ ਇਕੱਲੀ ਕਣਕ ਦੀ ਲੇਟੀ ਹੈਗੀ। ਇਹ ਮੈਂ ਕਿਹਾ ਰਿੱਝ ਜਾਣ ਦੇ ਥੋੜ੍ਹੀ ਜਿਹੀ ਤੇ ਫਿਰ ਆਪਾਂ ਪਾਉਣੀ ਆ ਦੂਸਰਾ ਸਮਾਨ। ਤੇ ਚਲੋ ਜੀ, ਆਪਾਂ ਇਹ ਇੰਨੀ ਕੁ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਜਿੰਨੀ ਕੁ ਆਪਣੇ ਹੈਗੀ ਆ, ਕਿਉਂਕਿ ਜੇ ਮੈਂ ਤੁਹਾਨੂੰ ਦੱਸਦੀ ਹੁੰਦੀ ਨਾ, ਮੇਰਾ ਵੀ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਮੈਨੂੰ ਦੇਖ ਕੇ ਦੂਜੇ ਭੈਣ ਭਰਾ ਵੀ ਹੈ ਨਾ ਮੇਰੇ ਵਾਂਗੂ ਕੰਮ ਕਰਨ, ਮਿਹਨਤ ਕਰਨ। ਆਪਾਂ ਕੋਈ ਹਵਾ ਨਹੀਂ ਕਰਦੇ ਵੀ ਮੈਂ ਹੀ ਕੰਮ ਕਰਦੀ ਹਾਂ। ਵੈਸੇ ਐਂ ਆ ਵੀ ਹੈ ਨਾ ਕਬੀਲਦਾਰੀ ਆਪਾਂ ਵਾਰੀ ਵਾਰੀ ਕਹਿੰਦੇ ਹੁੰਦੇ ਹਾਂ, ਪਸ਼ੂਆਂ ਨਾਲ ਕਬੀਲਦਾਰੀ ਵਧੀਆ ਤੁਰੀ ਜਾਂਦੀ ਆ। ਤੇ ਤਾਂ ਕਰਕੇ ਵੀ ਜਿੰਨਾ ਕੁ ਹੈ ਨਾ ਜਾਣਕਾਰੀ ਆਪਣੇ ਕੋਲੇ ਹੈਗੀ ਆ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਜਿੰਨੀ ਕੁ ਜਾਣਕਾਰੀ ਹੋਇਆ ਕਰੂ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਿਆ ਕਰਾਂਗੇ। ਤੇ ਬਸ ਮੈਨੂੰ ਲੱਗਿਆ ਹੈ ਨਾ ਵੀ ਮੈਨੂੰ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨੀ ਚਾਹੀਦੀ ਆ, ਕਿਉਂਕਿ ਹੋਰ ਭੈਣ ਭਰਾਵਾਂ ਦਾ ਭਲਾ ਹੋ ਜੇ ਹੈ ਨਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।